ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ?
ਹਾਂ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂ ਵਧੀਆ ਚੱਲਦਾ, ਬਾਬੇ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਰਮਨਦੀਪ ਬਾਈ, ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਭਗਤਾ ਭਾਈ ਆਪਾਂ ਨੂੰ।
ਕਿੰਨੇ ਕਿਲੋਮੀਟਰ ਬਾਈ?
ਇੱਥੋਂ 4 ਕਿਲੋਮੀਟਰ ਹੈ ਭਗਤਾ।
4 ਕਿਲੋਮੀਟਰ। ਮੋਬਾਈਲ ਨੰਬਰ ਬੋਲ ਦਿਓ ਜੀ।
62806 51576।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਸੂਆ ਵੀਰੇ ਓਰੀਜਨਲ ਦੂਜਾ ਸੂਆ, ਆਖਣ ਨੂੰ ਪਹਿਲਾ ਸੂਆ ਕਹਿ ਦੋ।
ਠੀਕ ਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਅਜੇ ਵੀਰੇ 5 ਤਰੀਕ ਨੂੰ ਦਿਨ ਪੂਰੇ ਆ।
5 ਤਰੀਕ ਨੂੰ, ਅੱਜ 28 ਹੋ ਗਈ।
ਹਾਂ, ਅੱਜ 28 ਹੋ ਗਈ, 7 ਦਿਨ ਪਏ ਆ।
ਆਰਡਰ ਦੇ ਬਾਈ, ਢਿੱਲਾਂ ਬਹੁਤ ਪਈਆਂ, ਮੈਂ ਕਹਿੰਦਾ ਪੰਡਾ ਬੰਦੂ ਹਨਾ, ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ ਨੇ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਕਿਆ ਬਾਤ ਆ।
ਆਡਾ ਢਿੱਲਾ ਢੁੱਲਾ ਬਹੁਤ ਪਾਈਆਂ। ਹਾਂ, ਲੈ ਕੇ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ ਵੱਛੀ ਤੋਂ ਬਾਈ। ਥਣ ਥੁਣ ਬੜਾ ਬਹੁਤ ਚੰਗਾ ਲੱਗਿਆ ਵਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ।
ਬਾਕੀ ਠੰਡੀ ਸੀਲ ਬਥੇਰੀ ਆ।
ਆਰਡਰ ਦੀ ਜਿਹੜੀ ਫਿਟਿੰਗ ਆ ਕਮਾਲ ਆ ਹਨਾ, ਬੁੱਕਲ ਜੀ ਚ ਲੇਵਾ ਹਨਾ।
ਆਰਡਰ ਦਾ ਬਾਹਲਾ ਸਿਰਿਆ ਬਾਈ, ਭਾਵੇਂ ਪੰਜ ਸੂਏ ਬੰਦਾ ਚੀਲੇ, ਆਹੀ ਸਾਈਜ਼ ਹੀ ਰਹਿਣਾ ਆਰਡਰ ਦਾ।
ਸਹੀ ਗੱਲ ਆ, ਨਾ ਲੇਵਾ ਟੁੱਟੇ ਨਾ ਜਲਦੀ ਪ੍ਰੋਬਲਮ ਆਵੇ ਕੋਈ ਮਸਟਰਡਸ ਵਗੈਰਾ ਦੀ ਬਈ।
ਹਾਂ
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਕਰਮ ਵਾਲੀ ਦੇ ਵਿੱਚ ਬਹੁਤ ਆ।
ਹਾਂ, ਬਾਕੀ ਮੂੰਹੋਂ ਵੀ ਚਾਰ ਦੰਦ ਆ ਬਾਈ, ਚਾਰ ਦੰਦ ਦਾ ਕਹਿ ਨੂੰ ਭਾਵੇਂ ਆਪਾਂ ਪਹਿਲਾ ਸੂਆ ਕਹਿ ਕੇ ਵੇਚ ਦਿੰਦੇ।
ਮੂੰਹੋਂ ਚਾਰ ਦੰਦ ਆ, ਮੂੰਹੋਂ ਚਾਰ ਦੰਦ ਆ। ਠੀਕ ਆ। ਆਰਡਰ ਬਈ ਅੱਗੇ ਤੋਂ ਚੈੱਕ ਕਰੋ, ਕਮਾਲ ਦਾ ਲੈ, ਕਿਆ ਬਾਤ ਆ ਬਈ। ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਬਰਾਬਰ ਖੜਿਓ ਬਈ, ਕੱਦ ਦਿਖਾ ਲਈ।
ਹਾਈਟ ਹੂਟ ਬਹੁਤ ਆ ਬੱਚੀ ਦੀ ਬਾਈ।
ਹਾਂ, ਕਿੰਨਾ ਕੱਦ ਆ ਬਈ ਆਪਣਾ?
ਮੇਰਾ ਕਹਿੰਦਾ 6 ਫੁੱਟ ਆ।
6 ਫੁੱਟ ਆ ਲੈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ, 6 ਫੁੱਟ ਕੱਦ ਆ ਬਈ, ਫੁੱਲ ਕੱਦ ਆ ਬੈਠ ਦਾ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਦੁੱਧ ਦਾ ਰਿਕਾਰਡ ਵੀ ਚੰਗਾ, ਆਰਡਰ ਵੀ ਚੰਗਾ, ਥਣ ਲੇਵਾ ਚੰਗਾ, ਕੱਦ ਚੰਗਾ, ਚੰਗੀ ਆ, ਸਮੀ ਬਲੀ ਵੀ ਆ, ਚਮਕ ਚਮਕ ਫੁੱਲ ਆ, ਫੇਸ ਬੜਾ ਚੰਗਾ।
ਦੁੱਧ ਪਹਿਲੇ ਸੂਏ ਦਾ ਵੀਰੇ 25 ਤੋਂ 26 ਕਿਲੋ ਦਾ ਰਿਕਾਰਡ ਆ।
ਵੱਡੀ ਗੱਲ ਦੰਦਾਂ 'ਚ ਵਹਿੜ ਆ ਬਾਈ, ਆ ਥਣ ਵੀ ਕਮਾਲ ਦਾ ਲੱਗਿਆ ਬਾਈ, ਤੋਰਾ ਤਾਰਾ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ ਬਾਈ। ਕਿੰਨਾ ਕੁ ਦੇ ਦੂ ਇਸ ਵਾਰ ਦੁੱਧ?
ਇਸ ਵਾਰ ਪਹਿਲੇ ਸੂਏ ਵੀਰੇ 25 26 ਕਿਲੋ ਦੁੱਧ ਦਿੱਤਾ। ਇਸ ਵਾਰ ਹੁਣ ਰੁੱਤ ਵੀ ਚੰਗੀ ਆ ਗਈ।
ਰੁੱਤ ਵੀ ਮੂਹਰੇ ਠੰਡ ਆਉਂਦੀ ਆ ਹਨਾ, ਠੰਡ 'ਚ ਤਾਂ
ਜੇ ਬੰਦਾ ਕੋਈ ਚੰਗੀ ਸਾਂਭ ਲੂ ਬੱਚੀ 30 ਪਲੱਸ ਵੀ ਚੱਲ ਜੂ, ਨਹੀਂ 27 28 ਕਿਲੋ ਬੱਚੀ ਨੂੰ ਕੋਈ ਬਾਹਲਾ ਨਹੀਂ ਗਾ ਨਾਰਮਲ ਸੇਵਾ ਤੇ।
ਚਲੋ ਜੀ ਠੀਕ ਹੈ ਬਾਈ। ਠੀਕ ਹੈ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਆ?
ਇਹਦਾ ਮੁੱਲ ਡਾਕਟਰ ਫੋਨ ਤੇ ਕਰ ਦਾਂਗੇ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਹੋਊਗਾ ਮੁੱਲ।
ਬਹੁਤ ਠੀਕ ਆ। ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਤਾਂ ਬੈੜ ਆ ਬਾਹਲੀ ਚੰਗੀ ਡਾਕਟਰ,
ਸਹੀ ਗੱਲ ਆ ਬਾਈ, ਚੰਗੀ ਆ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ, ਨਾ ਥਣਲੇ ਵਿੱਚ ਨਾ ਆਰਡਰ ਚ ਬਾਈ। ਆਰਡਰ ਵੀ ਕਮਾਲ ਦਾ ਲੈ, ਕਿਆ ਬਾਤ ਆ। ਫਿਟਿੰਗ ਬੜੀ ਸੋਹਣੀ ਆਰਡਰ ਦੀ ਬਾਈ, ਕੋਈ ਟੁੱਟਮਾ ਜਾਂ ਨਹੀਂ ਹਨਾ ਵੀ, ਜਾਂ ਕੋਈ ਟੇਢਾ ਜਿਹਾ ਹਨਾ।
ਆਰਡਰ ਕੁਆਲਿਟੀ ਤਾਂ ਬਾਹਲੀ ਚੰਗੀ ਆ ਡਾਕਟਰ, ਚੰਗੀ ਥਣ ਥੁਣ ਵੀ ਪੂਰਾ ਚੰਗਾ।
ਸਹੀ ਗੱਲ ਆ ਬਾਈ। ਸਹੀ ਗੱਲ ਆ।
ਬਾਕੀ ਆਪਾਂ ਦੰਦ ਬੱਛੀ ਦੇ ਦਿਖਾਈ ਦਿੰਦੇ ਆ।
ਦੰਦ ਦਿਖਾ ਦਿੰਦੇ ਆ ਬਾਈ, ਫੇਸ ਵਗੈਰਾ ਵੀ ਚੰਗਾ, ਚੰਗੀ ਆ, ਸਮੀ ਭਲੀ ਆ, ਚਮਕ ਵਾਲੀ ਵੈੜ ਆ ਗਈ ਬਾਈ, ਐ ਨੀ ਕੋਈ ਲਿੱਸੀ ਲਾਵੀਆਂ ਜ਼ਿਆਦਾ। ਲੈ ਬਾਈ ਦੰਦ ਚੈੱਕ ਕਰ ਲੈ, ਚਾਰ ਹੀ ਆ, ਚਾਰ ਦੰਦ ਆ ਰੀਜਨਲ।
ਚਾਰ ਦੰਦ ਆ ਰੀਜਨਲ।
ਠੀਕ ਆ ਬਾਈ। ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।